ਸਲਾਨਾ ਜੋੜ ਮੇਲਾ ਮੱਲ ਅਖਾੜਾ ਪਿੰਡ ਜਾਗੋ ਸੰਗਾ ਨੂਰਮਹਿਲ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਪਿਓਰ ਪੰਜਾਬ ਦੇ ਬਹੁਤ ਬਹੁਤ ਰਿਣੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਇਸ ਤਰ੍ਹਾਂ ਸਾਨੂੰ ਸਮਝਿਆ। ਇਹ ਬਾਬਾ ਮੱਲ ਅਖਾੜਾ ਹੈ, ਇਹ ਬਾੜੀ ਆ ਜਿੱਥੇ ਹਰੇਕ ਮੰਨਤ ਪੂਰੀ ਹੁੰਦੀ ਆ ਔਰ ਸਾਰੇ ਪਿੰਡ ਦੇ ਸਹਿਯੋਗ ਨਾਲ ਇੱਥੇ ਹਰੇਕ ਸਾਲ ਦਾ ਮੇਲਾ ਕਰਵਾਇਆ ਜਾਂਦਾ ਔਰ ਬਾਬਾ ਦੀ ਇਹਦੀ ਕਿਰਪਾ ਸਾਰੇ ਪਿੰਡ ਤੇ ਵੀ ਸਭ ਕੁਝ ਠੀਕ ਠਾਕ ਚੱਲ ਰਿਹਾ ਕੰਮ। ਹਰੇਕ ਸਾਲ ਦੀ ਤਰ੍ਹਾਂ ਇਸ ਵਾਰੇ ਧੂਮਧਾਮ ਨਾਲ ਮੇਲਾ ਮਨਾਇਆ ਜਾਂਦਾ ਔਰ ਸਭ ਤੋਂ ਵਧੀਆ ਗੱਲ ਵੀ ਜੰਗ ਕਮੇਟੀ ਸਾਰੀ ਇਹਦਾ ਸਹਿਯੋਗ ਕਰ ਰਹੀ ਹੈ ਔਰ ਜੰਗ ਕਮੇਟੀ ਦਾ ਹਰੇਕ ਚੀਜ਼ ਦੀ ਜ਼ਿੰਮੇਵਾਰੀ ਸਮਝਦੀ ਪਈ ਆ, ਸਾਰਾ ਕੰਮ ਕਰ ਰਹੇ, ਪੂਰੇ ਵਧੀਆ ਚੱਲ ਰਿਹਾ ਕੰਮ। ਸਾਰਾ ਪਿੰਡ ਖੁਸ਼ ਇਸ ਇਹਨਾਂ ਦੀ ਕਮੇਟੀ ਤੇ ਖੁਸ਼ ਆ, ਜਿਹੜਾ ਤਨ ਮਨ ਧਨੋਂ ਸਾਰੇ ਕੰਮ ਆਪਣਾ ਕਰ ਰਹੇ ਆ। ਤਕਰੀਬਨ 52 ਸਾਲ ਮੇਰੀ ਉਮਰ ਹੋ ਗਈ, ਲਗਾਤਾਰ ਹੀ ਕੰਮ ਚੱਲ ਰਿਹਾ ਹੈ। ਮੈਂ ਇੱਦਾਂ ਦੇਖਦਾ ਛੋਟਾ ਹੁਣ ਤੇ ਨਹੀਂ ਉਹ ਦੇਰ ਲਗਾ ਦੇਖਦਾ ਰਿਹਾ। ਬਾਬਾ ਜੀ ਦੀ ਬੜੀ ਕਿਰਪਾ ਹੈ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ।
ਇਸ ਤਰ੍ਹਾਂ ਖਾਸ ਪ੍ਰਬੰਧ ਵੀ ਸਭ ਤੋਂ ਪਹਿਲਾਂ ਕਮੇਟੀ ਨੇ ਆਪਣੀ ਜ਼ਿੰਮੇਵਾਰੀ ਹਰੇਕ ਮੁੰਡੇ, ਜੰਗ ਮੁੰਡੇ ਨੇ ਆਪਣੀ ਚੀਜ਼ ਸਮਝੀ ਆ। ਆਲਾ ਦੁਆਲਾ ਏਰੀਆ ਸਫਾਈ ਸਾਰੀ ਪੂਰੀ ਆ ਤੇ ਜਦ ਕਿ ਹੜ ਤੋੜਾਂ ਪੂਰੀ ਐਨ ਵਧੀਆ ਬਣਾਈਆਂ ਗਈਆਂ।
ਪਾਣੀ ਦਾ ਪ੍ਰਬੰਧ ਪੂਰਾ ਸੰਗਤ ਦਾ ਕੀਤਾ ਗਿਆ, ਪ੍ਰਸ਼ਾਦਾ ਪਾਣੀ, ਪੱਖੇ, ਕੂਲਰ ਸਭ ਲਾਏ ਗਏ ਆ। ਸਪੈਸ਼ਲ ਪ੍ਰਬੰਧ ਇਸ ਚੀਜ਼ ਦਾ ਕੀਤਾ ਗਿਆ ਹੈ।
ਠੀਕ ਹੈ ਜੀ। ਹਲਟ ਦੌੜਾਂ ਦੀ ਗੱਲ ਕਰਦੇ ਹਾਂ, ਹੁਣ ਆਪਣੀ ਫਰਵਰੀ ਦਾ ਸ਼ੁਰੂਆਤ ਹੋਈ, ਹਲਟ ਦੌੜਾਂ ਦੇ ਇਨਾਮਾਂ ਦੀ ਵੰਡ ਕਿਸ ਤਰ੍ਹਾਂ ਹੋਵੇਗੀ ਜੀ, ਪਹਿਲਾ, ਦੂਜਾ, ਤੀਜਾ?
ਇਹ ਪਹਿਲਾ ਇਹ ਜਿਹੜਾ ਇਨਾਮ ਹੋਊਗਾ ਮੋਟਰਸਾਈਕਲ ਦਾ ਆ, ਦੂਜਾ ਇਨਾਮ ਵੀ ਮੋਟਰਸਾਈਕਲ ਦਾ ਆ। ਇੱਦਾਂ ਟੀਮ ਤਕਰੀਬਨ 11, 12, 15 ਜਿਹੜਾ ਇਨਾਮ ਹੈ, ਇੱਦਾਂ ਹਰੇਕ ਨੂੰ ਤਾਂ ਇਨਾਮ ਨੂੰ ਇਨਾਮ ਰੱਖਿਆ ਗਿਆ।
15 ਦਾ।
ਠੀਕ ਹੈ। ਲਾਸਟ ਵਿੱਚ ਜੀ, ਸਾਡੀ ਆਡੀਅੰਸ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ, ਯੂਥ ਦੇਖ ਰਿਹਾ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹ ਬੇਨਤੀ ਹੈ, ਜਿੱਦਾਂ ਸਾਡਾ ਯੰਗ ਜਨਰੇਸ਼ਨ ਦਾ, ਇਹਨਾਂ ਮੁੰਡਿਆਂ ਦਾ ਪਿਆਰ, ਕਮੇਟੀ ਦਾ ਪਿਆਰ ਹੈ ਬਾਹਰਲੇ ਮੁਲਕਾਂ ਨਿਆਣਿਆਂ ਨਾਲ, ਉਹ ਸਾਡਾ ਇੱਦਾਂ ਸਹਿਯੋਗ ਰਹਿੰਦੇ ਨੇ, ਇੱਦਾਂ ਕੰਮ ਚੱਲਦਾ ਰਹੇ ਸਾਡਾ। ਸਾਡੀ ਕਮੇਟੀ ਬਹੁਤ ਵਧੀਆ, ਅਸੀਂ ਇਹਨਾਂ ਨਾਲ ਆ, ਸਾਰਾ ਪਿੰਡ ਆ। ਔਰ ਵਿਦੇਸ਼ ਜਿਹੜੇ ਸਾਡੇ ਜਵਾਨ ਮੁੰਡੇ ਬੱਚੇ ਰਹਿੰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਸਾਡਾ ਹੈਲਪ ਕਰ ਰਹੇ ਆ। ਇਹੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਨ, ਚਾਰ, ਪੰਜ,
ਨਾਲ ਮੇਰਾ ਵੀਰ ਬਈ ਹਰੇਕ ਦੇ।
ਛੇ, ਸੱਤ, ਅੱਠ, ਨੌ, 10, 11, 12,
12 ਗੇੜੇ ਜੀ ਇੱਕ ਮਿੰਟ ਦੇ।
13,
ਰਾਤੀ ਬਾਲ ਬਿੱਲਾ ਮਾਜਰਾ ਮਾਧੋਪੁਰ ਦਾ ਚੱਲਦਾ ਹੋਵੇ।
14,
ਉੱਪਰਲੇ ਪਾਸੇ ਸੀਕੇ ਬਜੂਹੇ ਦਾ, ਗੁਰਵਿੰਦਰ ਸਿੰਘ ਬਜੂਹੇ ਦਾ।
15,
ਜੱਸਾ ਜੱਲੋਵਾਲ, ਸ਼ਾਬਾਸ਼ ਜੋਰ।
16, 17, 18,
ਚੱਲਦਾ ਹੋਵੇ।
19, 20, 21, 22, 23,
23.25 ਗੇੜੇ, 2 ਮਿੰਟ।
24, 25।